ਇਹ ਸੜਕ ਕਿੱਦਾਂ ਬੈਠੀ ਹੈ? ਹੈਂ? ਮੀਂਹ ਕਰਕੇ ਨਹੀਂ ਬੈਠੀ ਹੈ, ਤੁਹਾਡੀ ਯਾਰ ਦੀ ਉਸਾਰੀ ਹੋਣ ਦੀ ਨਾ, ਇਹਦੇ ਕਰਕੇ ਬੈਠੀ ਹੈ ਨਾ। ਇਹ ਤਾਂ ਤੁਹਾਨੂੰ ਵੀ ਪਤਾ ਵਾ, ਸਾਰੀ ਸੜਕ ਤੇ ਕਬਜ਼ਾ ਕੀਤਾ। साहब जी वहाँ है, तुम बोल दो। बुलाओ। ਦੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਅੱਜ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਗਾਰਡਨ ਇਨਕਲੇਵ ਦੀਆਂ, ਜਿੱਥੇ ਕਿ ਇੱਕ ਸੜਕ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਤੇ ਨਾਲ ਹੀ ਇੱਥੇ ਤੁਸੀਂ ਵੇਖ ਸਕਦੇ ਹੋ ਪੂਰੀ ਸੜਕ ਮੱਲੀ ਹੋਈ ਹੈ, ਜਗ੍ਹਾ ਜਗ੍ਹਾ ਤੋਂ ਸੜਕ ਬੈਠ ਗਈ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਕੁੰਭ ਕਰਨ ਦੀ ਨੀਂਦ ਸੁੱਤਾ ਹੋਇਆ ਹੈ, ਕਿਉਂਕਿ ਇਸ ਸੜਕ ਦੇ ਬਾਰੇ ਪਿਛਲੇ ਦਿਨੀਂ ਕੁਝ ਲੋਕਾਂ ਨੇ, ਇੱਥੋਂ ਦੇ ਲੋਕਾਂ ਨੇ, ਜਿੱਥੇ ਵਿੱਚ ਇਸ ਵਾਰਡ ਨੰਬਰ ਦਾ ਕੌਂਸਲਰ ਵੀ ਮੌਜੂਦ ਸੀ, ਉਹਨਾਂ ਨੇ ਵੀ ਇੱਥੇ ਪ੍ਰੋਟੈਸਟ ਵੀ ਕੀਤਾ ਸੀ ਤੇ ਸਮਾਜ ਤੱਕ ਵੀ ਇਹ ਗੱਲ ਪਹੁੰਚਾਈ ਸੀ, ਪੁਲਿਸ ਦੇ ਅਧਿਕਾਰੀਆਂ ਤੱਕ ਵੀ ਗੱਲ ਪਹੁੰਚਾਈ ਸੀ ਕਿ ਇਸ ਸੜਕ ਨੂੰ ਕਬਜ਼ੇ ਤੋਂ ਰਹਿਤ ਕੀਤਾ ਜਾਵੇ, ਜਿਹੜੀ ਸੜਕ ਬੈਠ ਚੁੱਕੀ ਹੈ ਇਸ ਤੇ ਨਜ਼ਰਸਾਨੀ ਕੀਤੀ ਜਾਵੇ ਤੇ ਇਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਦੀ ਵਜ੍ਹਾ ਨਾਲ ਇਹ ਸੜਕ ਬੈਠੀ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਚੇਤੇ ਕਰਾਵਾਂਗੇ ਕਿ ਸ਼ਹਿਰ ਦੇ ਵਿੱਚ ਸਟੇਸ਼ਨ ਦੇ ਲਾਗੇ ਇੱਕ ਹੋਟਲ ਬਣ ਰਿਹਾ ਸੀ, ਜਿਸ ਦੇ ਵਿੱਚ ਉੱਥੇ ਘਰਾਂ ਦੀਆਂ ਨੀਹਾਂ ਬੈਠ ਗਈਆਂ ਸਨ ਤੇ ਪ੍ਰਸ਼ਾਸਨ ਨੇ ਕਾਰਵਾਈ ਕਰਦੇ ਹੋਏ ਉਹਨਾਂ ਤੇ, ਬਿਲਡਰ ਤੇ ਕਾਰਵਾਈ ਵੀ ਕੀਤੀ ਸੀ ਤੇ ਸਾਰੇ ਪ੍ਰਸ਼ਾਸਨ ਵੀ ਜਾਗਿਆ ਸੀ। ਪਰ ਇੱਥੇ ਇੱਕ ਪ੍ਰਸ਼ਾਸਨ ਕੁੰਭ ਕਰਨ ਦੀ ਨੀਂਦ ਸੁੱਤਾ ਹੋਇਆ ਹੈ, ਕੋਈ ਕਾਰਵਾਈ ਨਹੀਂ ਹੋ ਰਹੀ। ਲੋਕ ਇੱਥੋਂ ਦੇ ਠੱਗੇ ਹੋਏ ਮਹਿਸੂਸ ਕਰ ਰਹੇ ਹਨ। ਲੋਕਾਂ ਨੇ ਬੜੀ ਵਾਰ ਇੱਥੇ ਫਰਿਆਦ ਕੀਤੀ ਹੈ ਕਿ ਇਸ ਸੜਕ ਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ, ਜਿਹੜੀ ਇਹ ਸੜਕ ਇਹਨਾਂ ਬਿਲਡਰਾਂ ਦੀ ਕਰਕੇ ਬੈਠ ਗਈ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਵੀ ਬੇਨਤੀ ਕਰਾਂਗੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣ, ਜਿਹੜੇ ਜਨਤਾ ਦੇ ਨਾਲ ਖਿਲਵਾੜ ਕਰਦੇ ਹਨ, ਸੜਕਾਂ ਤੇ ਕਬਜ਼ੇ ਕਰਦੇ ਹਨ। ਤੇ ਸੜਕ ਪੂਰੀ ਬੈਠ ਚੁੱਕੀ ਹੈ, ਵੇਖ ਲਓ, ਇੱਕ ਹੀ ਪਾਸੇ ਸੜਕ ਚਾਲੂ ਹੈ, ਜਿਸ ਦੇ ਨਾਲ ਇੱਥੋਂ ਦੋਨੋਂ ਬੰਨਿਓ ਰੌਂਗ ਸਾਈਡ ਤੇ ਆਉਣ ਨਾਲ ਕਈ ਵਾਰ ਇੱਥੇ ਹਾਦਸੇ ਵੀ ਹੋ ਚੁੱਕੇ ਹਨ ਤੇ ਕਈਆਂ ਦੀਆਂ ਲੱਤਾਂ ਬਾਹਾਂ ਤੇ ਜਾਨੀ ਨੁਕਸਾਨ ਵੀ ਹੋ ਚੁੱਕਾ ਹੈ, ਕਿਉਂਕਿ ਰਾਤ ਦੇ ਅੰਧੇਰੇ ਵਿੱਚ ਜਦੋਂ ਇਹ ਟ੍ਰੈਫਿਕ ਲੋਕ ਇੱਧਰ ਆਉਂਦੇ ਹਨ ਤੇ ਇੱਥੇ ਟ੍ਰੈਫਿਕ ਦੇ ਵਿੱਚ ਇੱਕ ਹੀ ਸਾਈਡ ਤੇ, ਰੌਂਗ ਸਾਈਡ ਤੇ ਵੀ ਲੋਕੀ ਇੱਧਰ ਆਉਂਦੇ ਹਨ ਤੇ ਜਾਂਦੇ ਵੀ ਇੱਧਰ ਹਨ, ਜਿਸ ਕਰਕੇ ਲਾਜ਼ਮੀ ਹੈ ਕਿ ਕੋਈ ਨਾ ਕੋਈ ਗੱਡੀ ਆਪਸ ਵਿੱਚ ਵੱਜ ਜਾਂਦੀ ਹੈ।
ਆਰਾਮ ਨਾਲ ਕਿਤੇ ਲਿਆ ਕਰੋ 4-5 ਸੈਕਿੰਡ, 6 ਸੈਕਿੰਡ। ਬਾਬਾ ਪੌਜ਼ ਲਾਓ।
ਇਸ ਸੰਬੰਧੀ ਐਮਟੀ ਵਿਭਾਗ ਦੇ ਨਰਿੰਦਰ ਸ਼ਰਮਾ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਅੱਗੋਂ ਏਟੀਬੀ ਵਿਭਾਗ ਦੇ ਪਰਮਿੰਦਰਜੀਤ ਦਾ ਨੰਬਰ ਦੇ ਦਿੱਤਾ ਤੇ ਜਦੋਂ ਪਰਮਿੰਦਰਜੀਤ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਇਸ ਸੰਬੰਧੀ ਕੋਈ ਬਾਈਟ ਨਹੀਂ ਦੇ ਸਕਦਾ, ਮੇਰੇ ਵੱਡੇ ਅਧਿਕਾਰੀਆਂ ਕੋਲ ਤੁਸੀਂ ਬਾਈਟ ਲੈ ਸਕਦੇ ਹੋ। ਪਰ ਕਿਸੇ ਨੇ ਵੀ ਇਸ ਮਸਲੇ ਤੇ ਬੋਲਣ ਤੋਂ ਇਨਕਾਰ ਕਰ ਦਿੱਤਾ। GT road Pathankot garden enclave ਦੇ ਨਜ਼ਦੀਕ ਇੱਕ ਬਣ ਰਹੇ ਨਿੱਜੀ ਹੋਟਲ ਦੇ ਕਾਰਨ ਸੜਕ ਬਹੁਤ ਜ਼ਿਆਦਾ ਬੈਠ ਗਈ ਹੈ ਤੇ ਇੱਕ ਸਾਈਡ ਦੀ ਸੜਕ ਤੇ ਪੂਰਾ ਕਬਜ਼ਾ ਕੀਤਾ ਹੋਇਆ ਹੈ, ਜਿਸ ਨਾਲ ਇੱਥੇ ਲੰਘਣ ਵਾਲੇ ਲੋਕ ਬੜੇ ਪਰੇਸ਼ਾਨ ਹਨ ਤੇ ਕਲੋਨੀ ਵਾਲੇ ਵੀ ਬਹੁਤ ਪਰੇਸ਼ਾਨ ਹਨ। ਰਾਤੀ ਇੱਥੇ ਇੱਕ ਕਾਰ ਦਾ ਐਕਸੀਡੈਂਟ ਹੋ ਗਿਆ, ਯਾਨੀ ਕਿ ਕਾਰ ਵਾਲਾ ਉਸ ਰੋਡ ਨੂੰ ਜਾ ਰਿਹਾ ਸੀ, ਪਰ ਜਦੋਂ ਉਸਨੇ ਅੱਗੇ ਵੇਖਿਆ ਕਿ ਇੱਥੇ ਜਗ੍ਹਾ ਜਿਹੜੀ ਸੜਕ ਹੈ ਉਹ ਅੱਗੋਂ ਪੂਰੀ ਬਲੌਕ ਹੈ, ਤਾਂ ਉਹਨੇ ਰੌਂਗ ਸਾਈਡ ਪਾਇਆ ਤਾਂ ਅੱਗੋਂ ਕਿਸੇ ਦੇ ਵਿੱਚ ਵੱਜ ਗਿਆ, ਜਿਸ ਨਾਲ ਉਸ ਦਾ ਕਾਫੀ ਨੁਕਸਾਨ ਹੋਇਆ। ਇਸੇ ਤਰ੍ਹਾਂ ਇਸ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਰੋਡ ਬਲਾਕ ਹੋਣ ਦੇ ਕਰਕੇ ਕਈ ਹਾਦਸੇ ਹੁੰਦੇ ਹਨ, ਪਰ ਕਈ ਵਾਰ ਪ੍ਰਸ਼ਾਸਨ ਨੂੰ ਉਹਨਾਂ ਨੇ ਅਪੀਲ ਕੀਤੀ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਦੂਸਰੀ ਗੱਲ ਇਹ ਹੈ ਕਿ ਇਸ ਸੜਕ ਦੇ ਨਾਲ ਪਟਾਈ ਕਰਨ ਦੇ ਨਾਲ ਨਾਲ ਕਾਫੀ ਸੜਕ ਹੱਦੋਂ ਵੱਧ ਥੱਲੇ ਧੱਸ ਗਈ ਹੈ, ਜਿਸ ਨਾਲ ਪ੍ਰਸ਼ਾਸਨ ਦਾ ਵੀ ਨੁਕਸਾਨ ਹੋਇਆ ਹੈ, ਸੜਕ ਦਾ ਵੀ ਨੁਕਸਾਨ ਹੋਇਆ ਹੈ ਤੇ ਕਿਤੇ ਨਾ ਕਿਤੇ ਇਸ ਸੜਕ ਨੂੰ ਬਣਾਉਣ ਵਿੱਚ ਵੀ ਦੇਰੀ ਹੋ ਰਹੀ ਹੈ ਤੇ ਲੋਕ ਬਹੁਤ ਪਰੇਸ਼ਾਨ ਹਨ। ਲੋਕਾਂ ਨੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਕੋਲੋਂ ਮੰਗ ਕੀਤੀ ਹੈ ਕਿ ਸੜਕ ਬੈਠਣ ਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਵੀ ਹੋਇਆ ਲੋਕਾਂ ਦਾ, ਇਸ ਲਈ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।